ਜੇਕਰ ਤੁਹਾਡੇ ਵੀ ਬੱਚਿਆਂ ਦੇ ਮੂੰਹ ਦੇ ਵਿੱਚ ਅਕਸਰ ਬਦਬੂ ਆਉਂਦੀ ਹੈ ਤਾਂ ਇੱਕ ਖਾਸ ਵੀਡੀਓ ਤੁਹਾਡੇ ਲਈ ਹੈ। ਮਾਪੇ ਜ਼ਰੂਰ ਦੇਖਣ ਇਸ ਵੀਡੀਓ ਨੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਤਾਂ ਸਿਹਤ ਨਾਲ ਜੁੜੀ ਹੋਈ ਇੱਕ ਹੋਰ ਅਪਡੇਟ ਜਿਹੜੀ ਕਿ ਲੈ ਕੇ ਹਾਜ਼ਰ ਹੋਏ ਹਾਂ, ਖਾਸ ਕਰਕੇ ਬੱਚਿਆਂ ਦੇ ਨਾਲ, ਕਿਉਂਕਿ ਸਕੂਲ ਜਾਂਦੇ ਹੋਏ ਬੱਚੇ ਜਾਂ ਫਿਰ ਕਾਲਜ ਜਾਂਦੇ ਹੋਏ ਬੱਚੇ ਅਕਸਰ ਆਪਣੇ ਮੂੰਹ ਦੇ ਵਿੱਚੋਂ ਬੁਰਸ਼ ਕਰਨ ਦੇ ਬਾਅਦ ਵੀ ਅਜਿਹੀ ਬਦਬੂ ਆਉਂਦੀ ਹੈ ਕਿ ਉਹਨਾਂ ਨੂੰ ਕਿਸੇ ਹੋਰ ਦੇ ਸਾਹਮਣੇ ਸ਼ਰਮਿੰਦਗੀ ਵੀ ਮਹਿਸੂਸ ਹੁੰਦੀ ਹੈ। ਤਾਂ ਕੀ ਇਹ ਕਿਸੇ ਬਿਮਾਰੀ ਦੇ ਵੱਲ ਸੰਕੇਤ ਕਰਦੇ ਨੇ? ਡਾਕਟਰ ਇਸ ਦੇ ਬਾਰੇ ਕੀ ਗੱਲ ਕਰਦੇ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਡਾਕਟਰਾਂ ਦਾ ਜਾਂ ਫਿਰ ਮਾਹਿਰਾਂ ਦਾ ਇਸ ਨੂੰ ਲੈ ਕੇ ਕੀ ਕੁਝ ਕਹਿਣਾ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਬੱਚੇ ਹੋਣ ਜਾਂ ਫਿਰ ਵੱਡੇ ਹੋਣ, ਮੂੰਹ ਦੇ ਵਿੱਚੋਂ ਬਦਬੂ ਆਉਣਾ ਇਹ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਆਮ ਤੌਰ ਦੇ ਉੱਤੇ ਬ੍ਰਸ਼ ਨਾ ਕਰਨਾ ਜਾਂ ਫਿਰ ਮੂੰਹ ਦੀ ਸਹੀ ਸਫਾਈ ਨਾ ਰੱਖਣ ਦੇ ਕਾਰਨ ਮੂੰਹ ਦੇ ਵਿੱਚੋਂ ਬਦਬੂ ਯਾਨੀ ਕਿ ਬੈਡ ਬ੍ਰੈਥ ਆਉਣ ਲੱਗਦੀ ਹੈ। ਪਰ ਜੇ ਬੱਚੇ ਦੇ ਮੂੰਹੋਂ ਹਰ ਸਮੇਂ ਬਦਬੂ ਆ ਰਹੀ ਹੋਵੇ ਤਾਂ ਇਹ ਕਿਸੇ ਬਿਮਾਰੀ ਦੀ ਨਿਸ਼ਾਨੀ ਵੀ ਹੋ ਸਕਦੀ ਹੈ। ਇਸ ਦੇ ਬਾਰੇ ਬੱਚਿਆਂ ਦੇ ਡਾਕਟਰਾਂ ਦੇ ਵੱਲੋਂ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਹੈ। ਸੂਤਰਾਂ ਦੇ ਮੁਤਾਬਕ ਡਾਕਟਰ ਕਹਿੰਦੇ ਨੇ, ਆਪਣੇ Instagram ਅਕਾਊਂਟ ਦੇ ਉੱਤੇ ਉਹਨਾਂ ਨੇ ਇੱਕ ਪੋਸਟ ਵੀ ਸਾਂਝੀ ਕੀਤੀ ਹੈ ਕਿ ਬੱਚੇ ਦੇ ਮੂੰਹੋਂ ਬਦਬੂ ਆਉਣਾ ਕਿਹੜੀ ਬਿਮਾਰੀ ਦਾ ਲੱਛਣ ਹੋ ਸਕਦਾ ਹੈ, ਜਿਸ ਨੂੰ ਕਿ ਮਾਪਿਆਂ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਤਾਂ ਬੱਚੇ ਦੇ ਮੂੰਹ ਦੇ ਵਿੱਚੋਂ ਆਖਿਰ ਬਦਬੂ ਆਉਂਦੀ ਕਿਉਂ ਹੈ? ਇਹ ਸਵਾਲ ਬਹੁਤ ਵੱਡਾ ਹੁੰਦਾ ਹੈ ਕਿ ਬੱਚੇ ਬ੍ਰਸ਼ ਵੀ ਕਰਦੇ ਨੇ, ਫਿਰ ਵੀ ਦੋ ਟਾਈਮ ਬ੍ਰਸ਼ ਕਰਦੇ ਨੇ, ਪਰ ਫਿਰ ਵੀ ਬਦਬੂ ਆਉਂਦੀ ਹੈ। ਤਾਂ ਕਈ ਵਾਰ ਮਾਪਿਆਂ ਨੂੰ ਲੱਗਦਾ ਹੈਗਾ ਕਿ ਬੱਚੇ ਦੇ ਮੂੰਹੋਂ ਬਦਬੂ ਸਿਰਫ ਬ੍ਰਸ਼ ਨਾ ਕਰਨ ਕਰਕੇ ਆਉਂਦੀ ਹੈ, ਪਰ ਡਾਕਟਰਾਂ ਦਾ ਕਹਿਣਾ ਹੈਗਾ ਕਿ ਸਿਰਫ ਬ੍ਰਸ਼ ਨਾ ਕਰਨਾ ਹੀ ਨਹੀਂ, ਸਗੋਂ ਮੂੰਹ ਦੇ ਵਿੱਚੋਂ ਬਦਬੂ ਆਉਣਾ ਕਿਸੇ ਸਿਹਤ ਸੰਬੰਧੀ ਸਮੱਸਿਆਵਾਂ ਦਾ ਕਾਰਨ ਵੀ ਹੋ ਸਕਦਾ ਹੈ। ਖਾਸ ਕਰਕੇ ਜੇ ਬੱਚੇ ਦੇ ਮੂੰਹੋਂ ਲਗਾਤਾਰ ਬਦਬੂ ਆ ਰਹੀ ਹੋਵੇ ਤੇ ਇਹ ਕਿਸੇ ਬਿਮਾਰੀ ਦੀ ਨਿਸ਼ਾਨੀ ਵੀ ਹੋ ਸਕਦੀ ਹੈ। ਮੂੰਹੋਂ ਬਦਬੂ ਆਉਣੀ ਜੋ ਦੱਸਦੀ ਹੈ ਕਿ ਟੌਨਸਿਲ ਸਟੋਨਸ ਦੇ ਕਾਰਨ ਵੀ ਹੋ ਸਕਦੀ ਹੈ। ਜੇ ਬੱਚੇ ਖਾਣਾ ਖਾਣ ਤੋਂ ਬਾਅਦ ਪਾਣੀ ਨਹੀਂ ਪੀਂਦੇ ਤਾਂ ਖਾਣਾ ਟੌਕਸਿਨਸ ਦੇ ਵਿੱਚ ਫਸ ਜਾਂਦਾ ਹੈ। ਇਸ ਦੇ ਨਾਲ ਬੈਕਟੀਰੀਆ ਵਧਣ ਲੱਗਦੇ ਨੇ ਤੇ ਇਨਫੈਕਸ਼ਨ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ ਤੇ ਮੂੰਹੋਂ ਸੜੇ ਹੋਏ ਅੰਡੇ ਵਰਗੀ ਬਦਬੂ ਜਿਹੜੀ ਕਿ ਆਉਂਦੀ ਹੈ। ਜੇ ਤੁਹਾਡਾ ਬੱਚਾ ਮੂੰਹ ਖੋਲ੍ਹ ਕੇ ਸਾਹ ਲੈਂਦਾ ਹੈ ਜਾਂ ਫਿਰ ਉਸਦੀ ਨੱਕ ਤੋਂ ਪੀਲਾ ਜਾਂ ਫਿਰ ਹਰਾ ਪਾਣੀ ਆ ਰਿਹਾ ਹੋਵੇ ਤਾਂ ਇਹ ਸਾਈਨਸ ਦੀ ਸਮੱਸਿਆ ਹੋ ਸਕਦੀ ਹੈ ਅਤੇ ਅਜਿਹੀ ਹਾਲਤ ਦੇ ਵਿੱਚ ਵੀ ਬੱਚੇ ਦੇ ਮੂੰਹੋਂ ਗੰਦੀ ਬਦਬੂ ਆ ਸਕਦੀ ਹੈ। ਫਿਰ ਡਾਇਬਟੀਜ਼, ਜੀ ਹਾਂ, ਜੇ ਬੱਚੇ ਦੇ ਮੂੰਹੋਂ ਨੇਲ ਰਿਮੂਵਰ ਵਰਗੀ ਬਦਬੂ ਆਉਂਦੀ ਹੈ ਤਾਂ ਇਹ ਡਾਇਬਟੀਜ਼ ਦੀ ਨਿਸ਼ਾਨੀ ਹੋ ਸਕਦੀ ਹੈ। ਫਿਰ ਮਸੂੜਿਆਂ ਦਾ ਇਨਫੈਕਸ਼ਨ, ਜੀ ਹਾਂ, ਜੇ ਬੱਚੇ ਦੇ ਮਸੂੜਿਆਂ ਦੇ ਵਿੱਚ ਇਨਫੈਕਸ਼ਨ ਹੋਵੇ ਜਾਂ ਫਿਰ ਦੰਦਾਂ ਦੇ ਵਿੱਚ ਕੈਵਿਟੀ ਬਣ ਜਾਵੇ ਤਾਂ ਇਸ ਕਾਰਨ ਵੀ ਮੂੰਹੋਂ ਬਦਬੂ ਆ ਸਕਦੀ ਹੈ। ਬੱਚੇ ਅਕਸਰ ਜ਼ਰੂਰਤ ਤੋਂ ਵੱਧ ਮਿੱਠਾ ਖਾਂਦੇ ਨੇ, ਜਿਸ ਕਰਕੇ ਇਹ ਸਮੱਸਿਆ ਲਗਾਤਾਰ ਵੱਧ ਵੀ ਸਕਦੀ ਹੈ ਤੇ ਇਸ ਦਾ ਇਲਾਜ ਕਰਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਫਿਰ ਨੱਕ ਦੇ ਵਿੱਚ ਕੁਝ ਅਟਕਣਾ। ਜੀ ਹਾਂ, ਜੇ ਬੱਚੇ ਦੀ ਨੱਕ ਦੇ ਵਿੱਚ ਕੋਈ ਚੀਜ਼ ਅਟਕੀ ਹੋਵੇ, ਇੱਕ ਨੱਕ ਵਗ ਰਹੀ ਹੋਵੇ ਜਾਂ ਫਿਰ ਬੱਚਾ ਸਿਰਫ ਇੱਕ ਨੱਕ ਨਾਲ ਹੀ ਸਾਹ ਲੈ ਰਿਹਾ ਹੋਵੇ, ਤਾਂ ਦੂਜੀ ਨੱਕ ਦੇ ਵਿੱਚ ਕਿਸੇ ਬਾਹਰੀ ਚੀਜ਼ ਦੇ ਫਸਣ ਦੇ ਕਾਰਨ ਵੀ ਅਜਿਹਾ ਹੋ ਸਕਦਾ ਹੈ। ਤਾਂ ਜੇਕਰ ਅਜਿਹਾ ਕੁਝ ਹੁੰਦਾ ਵੀ ਹੈ ਤਾਂ ਤੁਸੀਂ ਡਾਕਟਰ ਦੀ ਸਲਾਹ ਜ਼ਰੂਰ ਲਓ, ਡਾਕਟਰ ਦੇ ਨਾਲ ਚੈੱਕਅਪ ਜ਼ਰੂਰ ਕਰਵਾਓ ਤੇ ਆਪਣੇ ਬੱਚਿਆਂ ਦਾ ਖਾਸ ਧਿਆਨ ਜ਼ਰੂਰ ਰੱਖੋ।